ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਗਲਗਲ ਦਾ ਅਚਾਰ। ਤੇ ਗਲਗਲ ਦਾ ਅਚਾਰ ਆਪਾਂ ਜਮਾਂ ਦੇਸੀ ਚੀਜ਼ਾਂ ਵਿੱਚ ਪਾ ਕੇ, ਤੇਜ਼ਾਬ ਗੈਸ ਤੋਂ ਰਹਿਤ ਜਿਹੜਾ ਆਪਾਂ ਇਹ ਅਚਾਰ ਆ ਬਣਾਉਣਾ ਹੈ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਚਲੋ ਜੀ, ਫਿਰ ਵੀਡੀਓ ਸਟਾਰਟ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਲਈ ਹੈ ਜੀ ਗਲਗਲ। ਤੇ ਇਹ ਜੀ ਕਿਲੋ ਗਲਗਲ ਆਪਣੇ ਕੋਲੇ। ਥੋੜੀ ਜਿਹੀ ਇਹ ਕਿਰੀ ਹੋਈ ਹੈ, ਥੋੜੀ ਜਿਹੀ ਜੇ ਤੁਹਾਨੂੰ ਕੱਚੀ ਮਿਲ ਜੇ ਤਾਂ ਵੀ ਚੰਗੀ ਗੱਲ ਆ, ਜੇ ਇਸ ਤਰ੍ਹਾਂ ਪੱਕੀ ਆ ਤਾਂ ਕੋਈ ਗੱਲ ਨਹੀਂ, ਫੇਰ ਵੀ ਚਲੋ ਰਸ ਤਾਂ ਇਹਦੇ ਵਿੱਚ ਜਿਹੜੇ ਗੁਣ ਆ ਉਹ ਤਾਂ ਹੈਗੇ ਹੀ ਆ। ਤੇ ਆਪਾਂ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਗਰਮ ਪਾਣੀ ਦੇ ਨਾਲ ਧੋਤਾ ਤਾਂ ਕਿ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਫਿਰ ਆਪਾਂ ਇਹਨਾਂ ਨੂੰ ਧੁੱਪੇ ਰੱਖ ਕੇ ਸੁਕਾਇਆ ਇਹ ਮਾੜਾ ਜਿਹਾ ਵੀ ਪਾਣੀ ਸੁੱਕ ਜੇ, ਤੇ ਕਾਟਨ ਦੇ ਕੱਪੜੇ ਦੇ ਨਾਲ ਆਪਾਂ ਇਹਨਾਂ ਨੂੰ ਪੂੰਝ ਲਿਆ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਕੱਟਣਾ ਸਟਾਰਟ ਕਰਦੇ ਹਾਂ। ਲਓ ਜੀ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਟਣਾ ਹੈ। ਠੀਕ ਆ ਜੀ। ਇਹਦੇ ਆਪਾਂ ਇਹਨੂੰ ਦੋ ਥਾਈਂ ਕਰ ਲਿਆ, ਹੁਣ ਆਪਾਂ ਇਹਨੂੰ ਚਾਰ ਚਾਰ ਹਿੱਸੇ ਜਿਹੜੇ ਕਰ ਲਾਂਗੇ। ਇਹ ਥੋੜੀ ਜਿਹੀ ਨਾ ਪੱਕੀ ਹੋਈ ਹੈ, ਜਿਹੜੀ ਕੱਚੀ ਹੁੰਦੀ ਆ ਉਹਦੀ ਫਾੜੀ ਥੋੜੀ ਜਿਹੀ ਸਾਫ਼ ਆ ਜਾਂਦੀ ਹੈ। ਤੇ ਦੇਖੋ ਜੀ, ਇਸ ਤਰ੍ਹਾਂ ਕਰਕੇ ਜਿੰਨੀ ਕੁ ਆਪਾਂ ਬੁਰਕੀ ਦੇ ਇੱਕ ਰੋਟੀ ਦੇ ਉੱਤੇ ਫਾੜੀ ਰੱਖ ਸਕਦੇ ਆ, ਇਸ ਤਰ੍ਹਾਂ ਦੇ ਨਾਲ ਆਪਾਂ ਇਹਦੇ ਜਿਹੜੇ ਟੋਟੇ ਆ ਉਹ ਕਰ ਲੈਣੇ ਆ। ਇਸ ਤਰ੍ਹਾਂ ਕਰਦੇ ਆਪਾਂ ਜਿਹੜੀਆਂ ਗਲਗਲਾਂ ਉਹ ਚੀਰ ਲੈਣੀਆਂ। ਜਿਹੜੇ ਇਹਨਾਂ ਦੇ ਬੀ ਹੋਏ ਉਹ ਵੀ ਆਪਾਂ ਕੱਢ ਦੇਣੇ। ਇਹ ਥੋੜੀ ਜਿਹੀ ਪੱਕੀ ਹੋਈ ਗਲਗਲ ਆ, ਜਿਵੇਂ ਕਈ ਵਾਰੀ ਆਪਣੇ ਕੋਲੇ ਹਰੀ ਗਲਗਲ ਹੁੰਦੀ ਹੈ ਨਾ, ਤੇ ਉਹਦੇ ਵਿੱਚੋਂ ਥੋੜਾ ਜਿਹਾ ਫਿਰ ਆ ਰਸ ਜਿਹਾ ਘੱਟ ਡਿੱਗਦਾ। ਤੇ ਇਹਦੇ ਵਿੱਚੋਂ ਆਪਾਂ ਥੋੜਾ ਜਿਹਾ ਰਸ ਆ ਜਿਹੜਾ ਕੜਛੀ ਕੁ ਰਸ ਆ ਇੱਕ ਗਲਗਲ ਦਾ ਆਪਾਂ ਅੱਧੀ ਕੁ ਦਾ, ਉਹ ਵੀ ਕੱਢ ਕੇ ਆਪਾਂ ਰੱਖ ਲੈਣਾ ਹੈ। ਉਹ ਕੌਲੀ 'ਚ ਆਪਾਂ ਨਿਚੋੜ ਲੈਣੀਆਂ ਇਹ। ਲਓ ਜੀ, ਜਿਹੜੀ ਗਲਗਲ ਆਪਾਂ ਜੀ ਸਾਰੀ ਕੱਟ ਕੇ ਤਿਆਰ ਕਰ ਲਈ ਆ। ਤੇ ਇਹ ਆਹ ਜਿਹੜੇ ਇਹਦੇ ਨਾ ਆਹ ਉੱਤੇ ਦੀਂਹਦੇ ਆ, ਇਹ ਜਿਵੇਂ ਸੰਤਰੇ ਵਾਂਗੂ ਹੋ ਜਾਂਦੀਆਂ ਥੋੜੀ ਜਿਹੀ ਪੱਕੀ ਕਰਕੇ। ਕੱਚੀ ਗਲਗਲ ਲੈ ਲਿਓ ਤੁਸੀਂ, ਸਾਡੇ ਤਾਂ ਇੱਥੇ ਲੱਗੀਆਂ ਸੀਗੀਆਂ ਤੇ ਤੋੜ ਕੇ ਲਿਆਂਦੀਆਂ ਏ ਅਸੀਂ। ਲਓ ਜੀ, ਆਪਾਂ ਨਾ ਹੁਣ ਇਹਨੂੰ ਇੱਕ ਖੁੱਲੇ ਭਾਂਡੇ ਦੇ ਵਿੱਚ ਪਾ ਲੈਣੀ ਆ ਗਲਗਲ। ਇਹ ਤਾਂ ਵਧੀਆ ਅਚਾਰ ਆ, ਇਹਦੇ ਨਾਲ ਆਪਣੇ ਨਾ ਕੋਈ ਤੇਜ਼ਾਬ ਨਾ ਗੈਸ ਕੁਛ ਨਹੀਂ ਬਣਦਾ, ਕਿਉਂਕਿ ਤੇਲ ਆਪਾਂ ਇਹਦੇ ਵਿੱਚ ਪਾਉਣਾ ਨਹੀਂ ਤੇ ਵਧੀਆ ਇਹ ਬਣਾ ਕੇ ਜਿਹੜਾ ਆਪਾਂ ਤਿਆਰ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਵਿੱਚ ਨਾ ਜਿਹੜਾ ਨਮਕ ਹੈ, ਨੂਣ ਆ, ਉਹ ਪਾਵਾਂਗੇ ਆਪਾਂ। ਆਪਾਂ ਚਾਰ ਚਮਚੇ ਭਰ ਭਰ ਕੇ ਪਾਵਾਂਗੇ ਜੀ ਨੂਣ ਦੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚਾ ਕੁ ਹੈਗਾ ਆਪਣੇ ਕੋਲੇ ਅਜਵਾਇਣ ਦਾ। ਅਜਵਾਇਣ ਨਾ ਮੈਂ ਭੁੰਨ ਕੇ ਤਵੇ ਦੇ ਉੱਤੇ ਤੇ ਇਹਨੂੰ ਰਗੜ ਲਿਆ ਸੀ। ਇਸੇ ਤਰ੍ਹਾਂ ਜੀਰਾ ਆਪਣੇ ਕੋਲੇ, ਇਹ ਵੀ ਮੈਂ ਇੱਕ ਚਮਚਾ ਹੈਗਾ ਆਪਣੇ ਕੋਲੇ ਜੀਰਾ, ਤੇ ਇਹ ਤਵੇ ਦੇ ਉੱਤੇ ਭੁੰਨ ਕੇ ਇਹਨੂੰ ਮੈਂ ਰਗੜ ਲਿਆ ਸੀਗਾ। ਤੇ ਆਪਾਂ ਕਾਲੀ ਮਿਰਚ ਆ ਜੀ, ਇੱਕ ਚਮਚਾ ਜਿਹੜਾ ਰਗੜ ਕੇ ਕਾਲੀ ਮਿਰਚ ਦਾ ਲਿਆ ਏ।
ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਉੱਤੇ ਹਲਦੀ। ਹਲਦੀ ਦਾ ਆਪਾਂ ਜਿਹੜਾ ਅੱਧਾ ਕੁ ਚਮਚਾ ਹੀ ਪਾਵਾਂਗੇ, ਬਾਹਲੀ ਜ਼ਿਆਦਾ ਨਹੀਂ। ਲਓ ਜੀ, ਤੇ ਜਿਹੜੀ ਕਲੌਂਜੀ ਆ, ਇੱਕ ਚਮਚਾ ਆਪਾਂ ਲਿਆ ਜੀ ਕਲੌਂਜੀ ਦਾ। ਤੇ ਜਿਹੜਾ ਆਪਾਂ ਲਿਆ ਜੀ ਕਾਲਾ ਨੂਣ, ਕਾਲਾ ਨਮਕ, ਇਹ ਆਪਾਂ ਲਿਆ ਜੀ ਅੱਧਾ ਕੁ ਚਮਚ। ਇਹਦੇ ਨਾਲ ਜਿਹੜਾ ਆਪਣਾ ਸਵਾਦ ਆ ਇਹ ਬਹੁਤ ਹੀ ਜ਼ਿਆਦਾ ਬਣਦਾ ਅਚਾਰ ਦਾ। ਦੇਖੋ ਗਲਗਲ ਦਾ ਅਚਾਰ ਆ, ਇਹਦੇ ਵਿੱਚ ਸਾਰੇ ਆਪਾਂ ਦੇਸੀ ਚੀਜ਼ਾਂ ਪਾਈਆਂ ਜਮਾਂ, ਇਹਦੇ ਨਾਲ ਕੋਈ ਗੈਸ ਤੇਜ਼ਾਬ ਕੁਛ ਵੀ ਨਹੀਂ ਬਣਨਾ ਤੇ ਨਾਲੇ ਹਾਜ਼ਮੇ ਵਾਸਤੇ ਇਹ ਬਹੁਤ ਵਧੀਆ ਚੀਜ਼ ਆ। ਆ ਲਈ ਆ ਜੀ ਆਪਾਂ ਜਿਹੜੀ ਹੈਗੀ ਆ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਲਈ ਆ ਇਹ, ਕਿਉਂਕਿ ਇਹਦੇ ਨਾਲ ਇਹਦੀ ਕੜੱਤਣ ਤਾਂ ਹੁੰਦੀ ਨਹੀਂ ਤੇ ਜਿਹੜਾ ਇਹਦਾ ਰੰਗ ਆ ਇਹ ਬਹੁਤ ਜ਼ਿਆਦਾ ਸੋਹਣਾ ਬਣ ਜਾਣਾ ਏ ਆਪਣਾ ਅਚਾਰ ਦਾ। ਤੇ ਆਹ ਆਪਾਂ ਲਿਆ ਸੀਗਾ ਜੀ ਜਿਹੜਾ ਆਪਾਂ ਮਸੰਮੀ ਇੱਕ ਅੱਧੀ ਕੁ ਮਸੰਮੀ ਆਪਾਂ ਜਾਣੀ ਇਹ ਆਪਾਂ ਪੁਣ ਲਈ ਸੀ ਕਿ ਰਸ ਇਹਦਾ ਕੱਢ ਕੇ ਪੁਣ ਲਿਆ, ਇਹ ਆਪਾਂ ਉੱਤੇ ਪਾਵਾਂਗੇ। ਤੇ ਲਓ ਜੀ, ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਖੰਡ। ਖੰਡ ਭਾਵੇਂ ਤੁਸੀਂ ਪੀਸੀ ਵੀ ਜਿਵੇਂ ਦੇਸੀ ਖੰਡ ਹੁੰਦੀ ਉਹ ਪਾ ਲਿਓ ਤੇ ਭਾਵੇਂ ਦਾਣਾ ਖੰਡ ਪਾ ਲਿਓ। ਆਪਾਂ ਤਿੰਨ ਚਾਰ ਚਮਚੇ ਇਹਦੇ ਭਰ ਕੇ ਪਾਵਾਂਗੇ, ਤਿੰਨ ਪਾ ਦਿਓ, ਚਾਰ ਪਾ ਦਿਓ। ਤੇ ਜੇ ਤੁਸੀਂ ਮਿੱਠਾ ਅਚਾਰ ਬਣਾਉਣਾ ਤਾਂ ਉਹ ਫਿਰ ਖੰਡ ਜ਼ਿਆਦਾ ਪੈਂਦੀ। ਉਹ ਤਾਂ ਜਿਵੇਂ ਹੁਣ ਆਪਣੀ ਕਿਲੋ ਗਲਗਲ ਹੋਈ ਜਾਂ ਨਿੰਬੂ ਦਾ ਅਚਾਰ ਪਾਉਣੇ ਆਪਾਂ, ਤਾਂ ਉਹਦੇ ਵਿੱਚ ਉਦੋਂ ਅੱਧੀ ਜਿਹੜੀ ਖੰਡ ਆ ਉਹ ਪੈ ਜਾਣੀ ਹੁੰਦੀ ਹੈ। ਤੇ ਇਹਨੂੰ ਹੁਣ ਆਪਾਂ ਸਾਰੇ ਨੂੰ ਨਾ ਮਿਕਸ ਕਰ ਲੈਣਾ। ਇਹ ਤਾਂ ਬਹੁਤ ਵਧੀਆ ਚੀਜ਼ ਆਪਣੀ ਬਣ ਕੇ ਤਿਆਰ ਹੋਣੀ ਹੈ, ਹਾਜ਼ਮੇ ਵਾਸਤੇ ਬਹੁਤ ਵਧੀਆ। ਇਹ ਤਾਂ ਸਵਾਦ ਹੀ ਬਹੁਤ ਬਣਦਾ ਗਲਗਲ ਦਾ ਅਚਾਰ। ਇੱਕ ਫਾੜੀ ਇਹ ਰੋਟੀ ਦੇ ਨਾਲ ਆਪਾਂ ਸ਼ਾਮ ਨੂੰ ਲੈ ਲਈ, ਇੱਕ ਸਵੇਰੇ ਲੈ ਲਈ, ਤੇ ਜਿਹੜਾ ਆਪਣਾ ਖਾਣਾ ਦਾਣਾ ਉਹ ਸਾਰਾ ਹਜ਼ਮ ਹੋ ਜਾਣਾ। ਦੇਖਿਓ ਕਿ ਸਾਰੀਆਂ ਚੀਜ਼ਾਂ ਇਹਦੇ ਵਿੱਚ ਦੇਸੀ ਆ, ਜਮੈਣ ਆ, ਜੀਰਾ ਹੈ, ਜੋ ਕਿ ਆਪਣੇ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਚੀਜ਼ ਆ। ਕਾਲਾ ਨੂਣ ਹੋ ਗਿਆ ਵਿੱਚ, ਹਨਾ। ਤੇ ਲਓ ਜੀ, ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਿਆ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਸਾਰੀ ਚੀਜ਼ ਆਪਾਂ ਸੁਕਾ ਕੇ ਲਈ ਆ ਵਧੀਆ, ਪਾਣੀ ਨਹੀਂ ਹੋਣਾ ਇਹਦੇ ਵਿੱਚ, ਬਸ ਜਿਹੜਾ ਇਹਦਾ ਰਸ ਛੱਡੂਗਾ ਉਹੀ ਹੋਣਾ ਚਾਹੀਦਾ। ਇਹਨੂੰ ਤਾਂ ਭਾਵੇਂ ਤੁਸੀਂ ਸਾਲ ਡੇਢ ਸਾਲ ਜਿਵੇਂ ਮਰਜ਼ੀ ਰੱਖ ਲਿਓ, ਅਚਾਰ ਨੇ ਖਰਾਬ ਨਹੀਂ ਹੋਣਾ। ਲਓ ਜੀ, ਹੁਣ ਨਾ ਆਪਾਂ ਤਵਾ ਏ, ਤਵਾ ਆਪਾਂ ਬਿਲਕੁਲ ਲੋਅ ਤੇ ਰੱਖਿਆ ਹੋਇਆ, ਗੈਸ ਇਹਦੇ ਕੋਲ ਥੋੜੀ ਜਿਹੀ ਕੀਤੀ, ਅੱਧਾ ਕੁ ਚਮਚਾ ਆਪਾਂ ਜਿਹੜਾ ਹੈਗਾ ਸਰੋਂ ਦੇ ਤੇਲ ਦਾ ਇਹਦੇ ਉੱਤੇ ਪਾ ਲਿਆ। ਤੇ ਹੁਣ ਆਪਾਂ ਥੋੜੀ ਜਿਹੀ ਲਵਾਂਗੇ ਜੀ, ਅੱਧਾ ਕੁ ਚਮਚਾ ਹੀ ਆਪਾਂ ਲਵਾਂਗੇ, ਹੈਗੀ ਆਪਣੇ ਕੋਲੇ ਹਿੰਗ। ਲਓ ਜੀ, ਆਪਾਂ ਇਹ ਇਹਦੇ ਉੱਤੇ ਪਾ ਦੇਣੀ ਹੈ ਹਿੰਗ।
ਲਓ ਆ ਵੀ ਇਹ ਧੂੰਆਂ ਜਿਹਾ ਛੱਡਣ ਲੱਗ ਗਈ ਨਾ। ਤੇ ਹੁਣ ਆਪਾਂ ਜਿਹੜਾ ਡੱਬਾ ਜਿਹਦੇ ਵਿੱਚ ਅਚਾਰ ਪਾਉਣਾ ਨਾ, ਉਹ ਇਹਦੀ ਆਪਾਂ ਹਿੰਗ ਦੀ ਭਾਫ ਜੀ ਜਿਹੜੀ ਇਹਦੇ ਵਿੱਚ ਜਾਵੇ ਡੱਬੇ ਦੇ। ਇਸ ਤਰ੍ਹਾਂ ਕਰਨ ਨਾਲ ਅਚਾਰ ਆ ਜਿਹੜਾ ਉਹ ਖਰਾਬ ਵੀ ਨਹੀਂ ਹੁੰਦਾ ਤੇ ਨਾਲੇ ਜਿਹੜਾ ਕੀਟਾਣੂ ਰਹਿਤ ਜਿਹਾ ਇਹ ਆਪਣਾ ਅਚਾਰ ਆ ਬਣ ਜਾਣਾ, ਕਿਉਂਕਿ ਧੁੱਪ ਘੱਟ ਨਿਕਲਦੀ ਆ ਹੁਣ, ਤੇ ਜਿਹੜਾ ਅਚਾਰ ਆ ਫਿਰ ਆਪਾਂ ਨੂੰ ਇਹ ਹੁੰਦਾ ਵੀ ਡੱਬੇ ਨੂੰ ਧੁੱਪ ਆ ਜਿਹੜੀ ਸਵਾਰ ਕੇ ਲੱਗੇ ਤੇ ਖਰਾਬ ਨਾ ਹੋ ਜੇ। ਇਸ ਤਰ੍ਹਾਂ ਕਰਨ ਨਾਲ ਜਿਹੜਾ ਅਚਾਰ ਆ ਨਾ ਉਹ ਆਪਣਾ ਖਰਾਬ ਨਹੀਂ ਹੋਣਾ। ਲਓ ਜੀ, ਗੈਸ ਆਪਾਂ ਬੰਦ ਕਰ ਦਿਆਂਗੇ ਤੇ ਮਾੜਾ ਜਿਹਾ ਐਂ ਨਾ ਹੋਵੇ ਵੀ ਨਾ ਲੱਗ ਜੇ ਤਵੇ ਦੇ ਉੱਪਰ ਹੀ ਰੱਖਿਆ ਹੋਇਆ ਆਪਾਂ ਇਹਨੂੰ ਨਾ ਇਸ ਤਰ੍ਹਾਂ ਕਰਕੇ ਢੱਕਣ ਆਪਾਂ ਇਹਦੇ ਕੋਲ ਹੀ ਰੱਖਣਾ। ਤੇ ਹੁਣ ਆਪਾਂ ਇਹਨੂੰ ਨਾ ਢੱਕਣਾ ਜਿਹੜਾ ਆਪਾਂ ਇਹਦਾ ਇਸ ਤਰ੍ਹਾਂ ਹੀ ਲਾ ਦੇਣਾ, ਇਸ ਤਰ੍ਹਾਂ ਹੀ ਇਹਨੂੰ ਆਪਾਂ ਅਚਾਰ ਕੋਲੇ ਲੈ ਜਾਣਾ। ਲਓ ਜੀ, ਹੁਣ ਆਪਾਂ ਇਹਦਾ ਢੱਕਣ ਖੋਲ ਕੇ ਨਾ ਤੇ ਇਹਦੇ ਉੱਤੇ ਆਪਾਂ ਹੱਥ ਰੱਖ ਲੈਣਾ, ਇਹਦੇ ਚੋਂ ਬੜੀ ਸੋਹਣੀ ਖੁਸ਼ਬੂ ਜੀ ਆ ਰਹੀ ਆ। ਤੇ ਇਸ ਤਰ੍ਹਾਂ ਹੀ ਆਪਾਂ ਸਾਰਾ ਜਿਹੜਾ ਅਚਾਰ ਆ ਉਹ ਪਾਉਣਾ ਇਹਦੇ ਵਿੱਚ। ਲਓ ਜੀ, ਜਿਹੜਾ ਆਪਣਾ ਅਚਾਰ ਆ ਜੀ ਉਹ ਆਪਣਾ ਪੈ ਗਿਆ ਏ। ਤੇ ਤੁਸੀਂ ਵੀ ਇਸ ਤਰ੍ਹਾਂ ਜਿਹੜਾ ਅਚਾਰ ਆ ਉਹ ਪਾ ਕੇ ਦੇਖਣਾ। ਦੇਖੋ ਇਹਨੂੰ ਨਾ ਅੱਠ ਸੱਤ ਧੁੱਪਾਂ ਲਵਾਉਣੀਆਂ ਬਹੁਤ ਜ਼ਰੂਰੀ ਆ। ਤੇ ਉਹ ਆਏਂ ਆ ਵੀ ਜਿਹੜਾ ਅੱਜ ਕੱਲ ਦਾ ਮੌਸਮ ਆ ਸਰਦੀਆਂ ਦਾ, ਤੇ ਜਿਹੜੀ ਧੁੱਪ ਆ ਉਹ ਘੱਟ ਨਿਕਲਦੀ ਆ, ਫਿਰ ਤੁਸੀਂ ਨਾ ਭਾਵੇਂ ਕਿਚਨ 'ਚ ਹੀ ਰੱਖ ਲਿਓ ਇਹਨੂੰ, ਜੇ ਧੁੱਪ ਨਿਕਲਦੀ ਹੈ ਤਾਂ ਜ਼ਰੂਰ ਧੁੱਪ ਲਵਾਇਓ, ਤੇ ਜੇ ਕਿਚਨ ਵਿੱਚ ਨਹੀਂ ਧੁੱਪ ਨਿਕਲਦੀ ਤਾਂ ਆਪਾਂ ਇਹਨੂੰ ਹਿਲਾਉਣਾ ਜ਼ਰੂਰ ਆ ਇੱਕ ਵਾਰੀ ਦਿਨ ਦੇ ਵਿੱਚ, ਤੇ ਅੱਠ ਸੱਤ ਦਿਨ ਇਹਨੂੰ ਆਪਾਂ ਲਗਾਤਾਰ ਹਿਲਾਉਂਦੇ ਰਹਿਣਾ। ਜੇ ਧੁੱਪ ਨਿਕਲਦੀ ਆ ਤਾਂ ਆਪਾਂ ਇਹਨੂੰ ਧੁੱਪੇ ਰੱਖ ਦੇਣਾ। ਤੇ ਅਗਲੀ ਵੀਡੀਓ ਲੈ ਕੇ ਅਸੀਂ ਜਲਦ ਹੀ ਹਾਜ਼ਰ ਹੋਵਾਂਗੇ ਜੀ, ਤੇ ਤਦ ਤੱਕ ਲਈ ਸਾਨੂੰ ਛੁੱਟੀਆਂ ਦਿਓ ਜੀ। ਵੀਡੀਓ ਦੇਖਣ ਲਈ ਧੰਨਵਾਦ, ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ thank you ਜੀ।